ਹਾਲੇ ਕੱਲ ਹੀ ਆਇਆ ਸੀ ਕੇਂਦਰ ਦਾ ਕਿਸਾਨਾਂ ਨੂੰ ਸੱਦਾ ਤੇ ਅੱਜ ਆ ਗਿਆ ਖੇਤੀਬਾੜੀ ਮੰਤਰੀ ਦਾ ਵੱਡਾ ਬਿਆਨ, ਜਿਸ ਨੂੰ ਸੁਣ ਕੇ ਕਿਸਾਨ ਵੀ ਹੋ ਗਏ ਹੈਰਾਨ। ਤਾਂ ਖੇਤੀਬਾੜੀ ਮੰਤਰੀ ਕੌਣ ਨੇ? ਦੱਸ ਦਈਏ ਕਿ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਵੱਲੋਂ ਕਿਸਾਨੀ ਅੰਦੋਲਨ ਤੇ ਹੁਣ ਇੱਕ ਵੱਡਾ ਬਿਆਨ ਦਿੱਤਾ, ਕਿਉਂਕਿ ਕਿਸਾਨ 13 ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਮੋਰਚਾ ਲਗਾ ਕੇ ਬੈਠੇ ਨੇ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਆ। ਭਾਵੇਂ ਕਿ ਕੇਂਦਰ ਦੇ ਸੱਦੇ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਕਰਵਾਉਣ ਦੇ ਲਈ ਹਾਂ ਕਰ ਦਿੱਤੀ, 121 ਕਿਸਾਨਾਂ ਦੇ ਵੱਲੋਂ ਵੀ ਮਰਨ ਵਰਤ ਖਤਮ ਕਰ ਦਿੱਤਾ, ਪਰ ਹਾਲੇ ਵੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਆ ਉਹ ਜ਼ਿਆਦਾ ਠੀਕ ਨਹੀਂ ਆ। ਕੇਂਦਰ ਦਾ ਸੱਦਾ ਕਾਫੀ ਲੰਬਾ, ਕੇਂਦਰ ਨੇ ਸੱਦਾ ਦਿੱਤਾ 14 ਫਰਵਰੀ ਨੂੰ, 14 ਫਰਵਰੀ ਨੂੰ ਮੀਟਿੰਗ ਹੋਵੇਗੀ ਚੰਡੀਗੜ੍ਹ ਦੇ ਸੈਕਟਰ 26 ਦੇ ਵਿੱਚ। ਤਾਂ ਇਹ ਸੱਦਾ ਤਾਂ ਐਕਸੈਪਟ ਕਰ ਲਿਆ, ਸੱਦਾ ਤਾਂ ਸਵੀਕਾਰ ਕਰ ਲਿਆ, ਪਰ ਖੇਤੀਬਾੜੀ ਮੰਤਰੀ ਪੰਜਾਬ ਦੇ ਗੁਰਮੀਤ ਖੁੱਡੀਆਂ ਦੇ ਵੱਲੋਂ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਚਿੰਤਾਜਨਕ ਹੈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਇੱਕ ਦੋ ਦਿਨਾਂ ਦੇ ਵਿੱਚ ਹੀ ਗੱਲਬਾਤ ਕਰਨੀ ਚਾਹੀਦੀ ਹੈ ਕੇਂਦਰ ਨੂੰ। ਇੰਨਾ ਲੰਬਾ ਸਮਾਂ ਨਹੀਂ ਪਾਉਣਾ ਚਾਹੀਦਾ, ਜੋ 25 ਦਿਨ ਦਾ ਸਮਾਂ ਪਾਇਆ, 14 ਫਰਵਰੀ ਤੱਕ ਇੰਤਜ਼ਾਰ ਨਹੀਂ ਕਰਵਾਉਣਾ ਚਾਹੀਦਾ ਕਿਸਾਨਾਂ ਨੂੰ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਜੋ ਸਿਹਤ ਆ ਉਸ ਦੇ ਬਾਰੇ ਡਾਕਟਰ ਸਭੇਮਾਨ, ਜੋ ਉਹਨਾਂ ਦਾ ਟ੍ਰੀਟਮੈਂਟ ਸਮੇਂ-ਸਮੇਂ ਸਿਰ ਆਪਣੀ ਟੀਮ ਦੇ ਜ਼ਰੀਏ ਕਰਵਾ ਰਹੇ ਨੇ, ਤਾਂ ਉਹਨਾਂ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ 14 ਫਰਵਰੀ ਤੱਕ ਜਗਜੀਤ ਸਿੰਘ ਡੱਲੇਵਾਲ ਦਾ ਜਿਉਂਦਾ ਰਹਿਣਾ ਅਸੰਭਵ ਹੈ, ਯਾਨੀ ਕਿ ਮੁਸ਼ਕਿਲ ਹੈ। ਜਗਜੀਤ ਸਿੰਘ ਡੱਲੇਵਾਲ ਇੰਨੇ ਲੰਬੇ ਸਮੇਂ ਤੱਕ ਜਿਉਂਦੇ ਨਹੀਂ ਰਹਿ ਸਕਦੇ, ਕਿਉਂਕਿ ਉਹ ਕੈਂਸਰ ਦੇ ਪੇਸ਼ੈਂਟ ਨੇ। 56ਵਾਂ ਦਿਨ ਹੋ ਚੁੱਕਿਆ ਅੱਜ ਮਰਨ ਵਰਤ ਨੂੰ, ਪਰ ਅਜਿਹੇ ਦੇ ਵਿੱਚ ਕੇਂਦਰ ਨੇ ਫਿਰ ਵੀ 25 ਦਿਨ ਅੱਗੇ ਸਮਾਂ ਪਾ ਦਿੱਤਾ ਕਿ ਕਿਸਾਨਾਂ ਦੇ ਨਾਲ ਚਲੋ ਅਸੀਂ ਗੱਲਬਾਤ ਕਰਾਂਗੇ। ਮੀਟਿੰਗ ਰੱਖ ਲਈ ਹੈ, ਸੱਦਾ ਦੇ ਦਿੱਤਾ, ਪ੍ਰਪੋਜ਼ਲ ਕਿਸਾਨਾਂ ਨੇ ਐਕਸੈਪਟ ਕਰ ਲਿਆ, ਪਰ ਸਭ ਦੇ ਮਨਾਂ ਦੇ ਵਿੱਚ ਇਹੀ ਸਵਾਲ ਨੇ ਕਿ ਆਖਰ ਇੰਨਾ ਵੱਡਾ ਸਮਾਂ ਕਿਉਂ? ਉਧਰ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਵੀ ਇਹ ਗੱਲ ਕਹੀ ਆ ਕਿ ਕੇਂਦਰ ਨੂੰ ਸੋਚਣਾ ਚਾਹੀਦਾ, ਇੱਕ ਵਿਅਕਤੀ ਤਾਂ ਆਪਣੀ ਜਾਨ ਦੇ ਉੱਤੇ ਖੇਡ ਕੇ ਜਾਨ ਦੀ ਬਾਜੀ ਲਾ ਰਿਹਾ ਕਿਸਾਨਾਂ ਦੇ ਲਈ, ਮਰਨ ਕਿਨਾਰੇ ਬੰਦਾ ਬੈਠਾ ਆ, ਤਾਂ ਦੂਜੇ ਪਾਸੇ ਕੇਂਦਰ ਹੋਰ 25 ਦਿਨ ਲੰਘਾ ਰਹੀ ਆ ਕਿ ਸੱਦਾ ਅਸੀਂ ਦੇ ਦਿੱਤਾ, ਚਲੋ ਆਪਣਾ ਪੱਲਾ ਝਾੜ ਲਿਆ, ਕਿਸਾਨਾਂ ਦੇ ਪਾਲੇ 'ਚ ਗੇਂਦ ਸੁੱਟਤੀ, ਹੁਣ ਕੋਈ ਮਰੇ ਕੋਈ ਜੀਏ ਤੇ ਸਾਨੂੰ ਕੀ ਲੈਣਾ। ਤਾਂ ਇਹ ਜਿਹੜੇ ਸਵਾਲ ਕਿਸਾਨ ਜ਼ਰੂਰ ਚੱਕ ਰਹੇ ਨੇ ਕਿ ਇਸ ਤਰੀਕੇ ਨਾਲ ਕੇਂਦਰ ਨੇ ਜਿਹੜਾ ਇੰਨਾ ਲੰਬਾ ਸਮਾਂ ਪਾਇਆ, ਉਸ ਨੂੰ ਇੱਕ ਦੋ ਦਿਨ ਦੇ ਹੀ ਸਮਾਂ ਦੇ ਕੇ ਮੀਟਿੰਗ ਕਰਕੇ ਮੰਗਾਂ ਮੰਨ ਕੇ ਕਿਸਾਨਾਂ ਨੂੰ ਘਰੇ ਭੇਜ ਦੇਣਾ ਚਾਹੀਦਾ ਸੀ। ਜਗਜੀਤ ਸਿੰਘ ਡੱਲੇਵਾਲ ਵੀ ਆਪਣੇ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾਂਦੇ। ਤੁਸੀਂ ਕਿਸ ਤਰੀਕੇ ਨਾਲ ਕੱਲ ਤਸਵੀਰਾਂ ਦੇਖੀਆਂ, ਇੱਕ ਤਿੰਨ ਧੀਆਂ ਦਾ ਬਾਪ ਜਿਹੜਾ ਬੈਠਾ ਸੀ ਉੱਥੇ, ਧੀਆਂ ਦੇ ਹਾਲਾਤ ਸੀ ਜਿਹੜੇ, ਧੀਆਂ ਉੱਥੇ ਰੋਣ ਲੱਗ ਗਈਆਂ ਸੀ। ਇੱਕ ਨੂੰ ਸਮਝ ਨਹੀਂ ਸੀ, ਛੋਟੀ ਆ, ਪਰ ਦੋ ਧੀਆਂ ਥੋੜੀਆਂ ਵੱਡੀਆਂ ਸੀ, ਤਾਂ ਉਹ ਧੀਆਂ ਦੀ ਅੱਖਾਂ ਦੇ ਵਿੱਚੋਂ ਹੰਝੂ ਸੀ ਕਿ ਚਲੋ ਸਾਡੇ ਪਿਤਾ ਨੇ ਅੱਜ ਮਰਨ ਵਰਤ ਖੋਲ੍ਹ ਲਿਆ, ਕੇਂਦਰ ਦਾ ਸੱਦਾ ਆ ਗਿਆ, ਪਰ ਜੇਕਰ ਕਿ ਮਰਨ ਵਰਤ ਨਾ ਖੁੱਲਦਾ, ਖੁਦਾ ਨਾ ਖਾਸਤਾ ਉਸ ਤਿੰਨ ਧੀਆਂ ਦੇ ਪਿਓ ਨੂੰ ਜਾਂ ਕਿਸੇ ਹੋਰ ਦੇ ਪਿਓ ਨੂੰ ਕੁਝ ਹੋ ਜਾਂਦਾ, ਤਾਂ ਫਿਰ ਉਹਨਾਂ ਦਾ ਰਖਵਾਲਾ ਕੌਣ ਸੀ, ਉਹਨਾਂ ਦਾ ਪਾਲਣ ਪੋਸ਼ਣ ਕੌਣ ਕਰਦਾ? ਤਾਂ ਇਹ ਸਵਾਲ ਜਿਹੜੇ ਜ਼ਰੂਰ ਨੇ, ਆਖਰ ਕੇਂਦਰ ਕਦੋਂ ਸੋਚੇਗੀ, ਇਹ ਸਵਾਲ ਕਿ ਦੇਖਣ ਵਾਲੀ ਗੱਲ ਰਹੇਗੀ। ਤਾਂ ਹੁਣ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਦੇ ਵੱਲੋਂ ਵੀ ਜਿਹੜਾ ਵੱਡਾ ਬਿਆਨ ਕਿਸਾਨੀ ਹੱਕ ਦੇ ਵਿੱਚ ਦੇ ਦਿੱਤਾ ਗਿਆ ਕਿ ਲੰਬਾ ਸਮਾਂ ਜ਼ਿਆਦਾ ਪਾ ਰਹੀ ਹੈ ਕੇਂਦਰ ਸਰਕਾਰ, ਜਦੋਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਹੈ ਚਿੰਤਾਜਨਕ ਬਣੀ ਹੋਈ ਆ। ਸਿਹਤ ਦਾ ਧਿਆਨ ਰੱਖਦੇ ਹੋਏ ਇੱਕ ਦੋ ਦਿਨ ਦੇ ਵਿੱਚ ਹੀ ਗੱਲਬਾਤ ਕਰਨੀ ਚਾਹੀਦੀ ਆ। ਤਾਂ ਪੂਰੇ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤਾਂ 13 ਫਰਵਰੀ ਤੋਂ ਕਿਸਾਨੀ ਮੋਰਚਾ ਲੱਗਿਆ। 13 ਫਰਵਰੀ ਨੂੰ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਬਾਰਡਰ ਪਹੁੰਚ ਗਏ, ਖਨੌਰੀ ਬਾਰਡਰ ਪਹੁੰਚ ਗਏ, ਕਿਉਂਕਿ ਦਿੱਲੀ ਜਾਣਾ ਸੀ। ਦਿੱਲੀ ਕੇਂਦਰ ਸਰਕਾਰ ਦੇ ਖਿਲਾਫ MSP ਦਾ ਰੇੜਕਾ ਚੱਲ ਰਿਹਾ, MSP ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਆ, C2+50 ਲੈਣ ਦੀ ਮੰਗ ਆ, ਨਰੇਗਾ ਮਜ਼ਦੂਰਾਂ ਦੀ ਦਿਹਾੜੀ ਤੈਅ ਕਰਨ ਦੀ ਮੰਗ ਆ, ਉਸ ਤੋਂ ਇਲਾਵਾ ਕਰਜ਼ਾ ਮਾਫੀ ਦੀ ਮੰਗ ਹੈ, ਲਖੀਮਪੁਰ ਖੀਰੀ ਦਾ ਕਾਂਡ ਜੋ ਹੋਇਆ ਸੀ ਉਸ ਦੇ ਵਿੱਚ ਇਨਸਾਫ ਦੀ ਮੰਗ ਆ, ਪਿਛਲੇ ਅੰਦੋਲਨ ਦੇ ਵਿੱਚ ਜੋ ਕਿਸਾਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੀ ਮੰਗ ਹੈ, ਬਿਜਲੀ ਨੂੰ ਪ੍ਰਾਈਵੇਟ ਕਰਨ ਤੋਂ ਰੋਕਣਾ ਉਹ ਮੰਗ ਆ, ਸ਼ੁਭਕਰਨ ਸਿੰਘ ਜੋ ਸ਼ਹੀਦ ਹੋਇਆ ਹੁਣ ਉਹ ਮੰਗ ਵੀ ਐਡ ਹੋ ਚੁੱਕੀ ਹੈ। ਤਾਂ ਇਹ ਕੁੱਲ ਮਿਲਾ ਕੇ ਜਿਹੜੀਆਂ 13 ਮੰਗਾਂ ਨੇ, 13 ਮੰਗਾਂ ਨੂੰ ਲੈ ਕੇ ਕਿਸਾਨ 13 ਫਰਵਰੀ ਨੂੰ ਹੀ ਜਿਹੜੇ ਆਪਣੇ ਘਰਾਂ ਤੋਂ ਜਾ ਕੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੋਂ ਦਿੱਲੀ ਜਾਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ। ਕਿਸਾਨ ਬੈਠ ਜਾਂਦੇ ਨੇ ਅੱਕ ਕੇ ਹਾਰ ਕੇ, ਫਿਰ ਕੋਸ਼ਿਸ਼ ਕਰਦੇ ਨੇ 21 ਫਰਵਰੀ ਨੂੰ। 21 ਫਰਵਰੀ ਨੂੰ ਅੱਗੇ ਜਾਣ ਦੀ ਕੋਸ਼ਿਸ਼ ਕਾਮਯਾਬ ਨਹੀਂ ਹੁੰਦੀ। 21 ਫਰਵਰੀ ਨੂੰ ਸ਼ੁਭਕਰਨ ਸਿੰਘ ਨੌਜਵਾਨ ਜਿਹੜਾ ਸ਼ਹੀਦ ਹੋ ਜਾਂਦਾ। ਉਸ ਤੋਂ ਬਾਅਦ ਫਿਰ ਪੈਦਲ 101 ਕਿਸਾਨਾਂ ਦਾ ਜੱਥਾ ਦਿੱਲੀ ਕੂਚ ਕਰਦਾ ਸ਼ੰਭੂ ਬਾਰਡਰ ਤੋਂ, ਤਾਂ ਪੈਦਲ ਵੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ 6 ਦਸੰਬਰ ਨੂੰ, ਫਿਰ 8 ਦਸੰਬਰ ਨੂੰ, ਫਿਰ 14 ਦਸੰਬਰ ਨੂੰ, ਉਸ ਤੋਂ ਬਾਅਦ ਹੁਣ 21 ਜਨਵਰੀ ਨੂੰ, 21 ਜਨਵਰੀ 2025 ਨੂੰ ਜਿਹੜਾ ਉਹ ਕਿਸਾਨ ਅੱਗੇ ਜਾਣਗੇ। ਪਰ ਇਸ ਦੇ ਵਿੱਚ ਵੀ ਅੱਗੇ ਜਾਣ ਦੇ ਲਈ ਉਹਨਾਂ ਨੂੰ ਯਤਨ ਤਾਂ ਕਰਨੇ ਪੈਣਗੇ ਕਿ ਅੱਗੇ ਜਾ ਪਾਣਗੇ, ਕਿਉਂਕਿ ਪੈਦਲ ਨੇ। ਦੂਜੇ ਪਾਸੇ ਉਹਨਾਂ ਦੇ ਕੋਲ ਹੰਝੂ ਗੈਸ ਦੇ ਗੋਲੀਆਂ ਵਾਲੀਆਂ ਮਸ਼ੀਨਾਂ ਨੇ, ਬੰਦੂਕਾਂ ਨੇ, ਗੋਲੇ ਸੁੱਟਣ ਵਾਲੀਆਂ, ਪਾਣੀ ਦੀਆਂ ਬੁਛਾੜਾਂ ਮਾਰਦੇ ਨੇ, ਤਾਂ ਬਹੁਤ ਕੁਝ ਹੁੰਦਾ। ਤਾਂ ਇਹ 21 ਫਰਵਰੀ ਨੂੰ ਵੀ ਕੋਸ਼ਿਸ਼ ਕਰਨਗੇ, ਪਰ ਕਾਮਯਾਬ ਨਹੀਂ ਹੁੰਦੇ ਹੋਏ ਨਜ਼ਰ ਆਉਂਦੇ। ਇਹ ਗੱਲ ਕਿਸਾਨ ਵੀ ਮੰਨਦੇ ਨੇ। ਪਰ ਹੁਣ ਜਿਹੜਾ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ, ਇਸ ਬਿਆਨ ਤੋਂ ਬਾਅਦ ਕੀ ਕੋਈ ਮੀਟਿੰਗ ਦਾ ਸਮਾਂ ਜਲਦੀ ਹੋਵੇਗਾ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਰਹੇਗੀ।